ਜਿੰਨੇ ਵੀ ਮੈਸੀ ਟਰੈਕਟਰ ਹੈ ਨਾ ਜੀ, ਇਹ ਇਹ ਚੱਲਦੇ ਹੀ ਸੋਹਣੇ ਲੱਗਦੇ ਆ, ਪਰ ਜਦ ਇਹ ਨੁਕਸਾਨ ਕਰਦੇ ਨਾ, ਇਹ ਮਾਲਕ ਨੂੰ ਸ਼ੋਅ ਵੀ ਨਹੀਂ ਹੋਣ ਦਿੰਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਉਹੀ ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਅਸੀਂ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਲਓ ਜੀ, ਅੱਜ ਬੀਬਾ ਭੱਠਲ ਜੀ ਫੇਰ ਤਿਆਰ ਹੋਏ ਵੇ, ਇਹਨਾਂ ਨੂੰ ਘੁਮਾ ਕੇ ਲਿਆਉਣ ਦੀ ਮੇਰੀ ਡਿਊਟੀ ਲੱਗੀ ਹੈ। ਮੈਂ ਆਪਣੀ ਡਿਊਟੀ ਪੂਰੀ ਤਨੋਂ ਮਨੋਂ ਨਿਭਾਊਂਗਾ, ਕਿਉਂਕਿ ਦੇਖੋ ਐਂ ਤਾਂ ਹੁਣ ਅਸੀਂ ਕਹਿਣਾ ਨਹੀਂ ਵੀ ਅਸੀਂ ਕਰਨ ਕਿਆ ਚੱਲੇ, ਸ਼ੋਪਿੰਗ ਨਹੀਂ ਮੈਂ ਕਹਿਣਾ, ਅਸੀਂ ਤਾਂ ਐਂ ਕਹਿਣਾ ਵੀ ਅਸੀਂ ਚੱਲੇ ਖਰਚ ਕਰਨ। ਜਿਹੜੇ ਹੁਣ ਮਹੀਨੇ ਕੁ ਮੈਂ ਜੋੜੇ ਨਾ ਪੰਜ ਸੱਤ ਦਿਨ ਮੈਂ ਉਹ ਖਰਚ ਕਰਨ ਚੱਲੇ।
ਠੀਕ ਹੈ।
ਤੇ ਮਿਲੋ ਜੀ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਕਿਆ ਬਣਦਾ?
ਮੰਨਾ ਗਿਆ ਕੰਮ ਕਾਰ।
ਕੰਮ ਕਾਰ ਨਿਬੜ ਗਏ?
ਹੁਣ ਦੇ ਕੰਮ ਕਾਰ ਤਾਂ ਹੁਣ ਸ਼ੁਰੂ ਹੋਣੇ ਦੇ।
ਹਾਂ, ਤੇ ਉਹ ਅੱਜ ਨਾ ਮਿਸਟੇਕ ਆ ਵੀ, ਕੋਈ ਪਤਾ ਨਹੀਂ ਵੀ ਕਿਆ ਹੋ ਸਕਦਾ। ਤੁਹਾਨੂੰ ਪਤਾ ਪਿਛਲਾ ਵਲੋਗ ਚੱਲ ਰਿਹਾ, ਇਹ ਮੈਨੂੰ ਢਾਬੇ 'ਤੇ ਲੈ ਕੇ ਵੜ ਗਏ ਤੇ ਬਹੁਤ ਮਹਿੰਗਾ ਪਿਆ ਜੀ ਸਾਨੂੰ ਸਾਗ। ਹੁਣ ਅਸੀਂ ਦੱਸਣਾ ਨਹੀਂ, ਸਾਗ ਬਹੁਤ ਮਹਿੰਗਾ ਪਿਆ ਹਨਾ।
ਕੋਈ ਨਾ, ਜੇ ਸਾਲ ਮਾਨੂੰ ਇੱਕ ਵਾਰ ਮਹਿੰਗਾ ਪੈ ਗਿਆ।
ਹੁਣ ਤਾਂ ਇਹਨਾਂ ਸਾਲ ਮੈਂ ਇੱਕ ਵਾਰੀ ਉਹ ਕਹਿਣਾ ਕਿ ਉਹ ਭੱਗੇ ਹੀ ਪਹਿਲੀ ਵਾਰ ਹੀ, ਇਹਦੀ ਆਹ ਚੱਲ ਜਾਣਾ, ਐਨ ਤੁੱਕ ਚੱਲ ਗਈ ਇਹਦੀ। ਚਲੋ ਠੀਕ ਹੈ ਬਾਈ, ਚੱਕ ਲਿਆ ਸਾਰਾ ਸਮਾਨ, ਲਾ ਤੇ ਜਿੰਦੇ ਜੁੰਦੇ। ਸ਼ੋਪਿੰਗ ਦੇ ਨਾਲ ਨਾ ਚੁਟਕਿਆਂ 'ਚ ਕੰਮ ਹੁੰਦਾ, ਚੁਟਕ।
ਕੀ ਜਾਂ ਸ਼ੋਪਿੰਗ ਦੇ ਨਾਮ ਨੂੰ ਜਿੰਦੇ ਲੱਗਦੇ ਐ ਜਿੰਦੇ ਲੱਗਣੇ ਨੀ।
ਹੋਰ ਕਿਆ, ਬਸ ਜਦੀ ਦੇਖੋ ਗੱਡੀ ਵੀ ਧੋਈ ਵੀ ਮੈਂ ਤੁਹਾਨੂੰ ਦਿਖਾਉਂਦਾ ਹੀ ਤੁਸੀਂ ਆਹ ਦੇਖੋ ਧੜਾ ਧੜ ਐਂ ਗੱਡੀ ਦਮਾਂ ਦਮ ਉੱਪਰ ਤੇ ਇੱਕ ਹੋਰ ਕਰਿਆ ਬਾਈ ਇਹਨਾਂ ਨੇ, ਨਾ ਤਾਂ ਥੱਲੇ ਤੇ ਗੱਡੀ ਧੋਈ, ਨਾ ਉੱਪਰ ਤੋਂ ਧੋਈ ਹੈ ਜੀ। ਹੈਂ, ਤੇ ਨਾ ਚੱਕੇ ਲਵਾਏ ਵੀ ਨਹੀਂ ਧੋਏ, ਬਸ ਸਾਈਡਾਂ ਸਾਈਡਾਂ ਹੀ ਧੋਤੀਆਂ, ਉਹੀ ਕੰਮ ਹੋ ਗਿਆ। ਕਹਿੰਦੇ ਪੰਜ ਇਸ਼ਨਾਨਾ ਵੀ ਪੂਰਾ ਨਹੀਂ ਕਰਾਇਆ ਇਹਨੂੰ। ਹੈਂ, ਉਹ ਬੈਠਿਆ ਵਿੱਚ ਆਪਣਾ ਬੰਦਾ। ਹਾਂ ਬਈ ਜਸਕਰਨ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਬਣਦਾ?
ਬਸ ਅੱਜ ਮੁੱਲਾਂਪੁਰ ਜਾਣਾ।
ਕਿਆ ਤੈਂ ਕਿਆ ਲਿਆਉਣਾ? ਇਹਦੀਆਂ ਫਰਮਾਇਸ਼ਾਂ ਵੀ ਸੁਣ ਲੈਂਦੇ ਜੀ।
ਮੈਂ ਸਾਈਕਲ ਹੀ ਲੈ ਕੇ ਆਣੀ ਅੱਜ ਠੀਕ ਹੋਣੇ ਵਾਸਤੇ।
ਹਾਂ ਲਓ ਜੀ, ਜਿਹੜੀ ਸਾਈਕਲ ਇਹਨੂੰ ਦਵਾਈ ਤੀ, ਚਾਰ ਕੁ ਦਿਨ ਬਾਅਦ ਮੁੱਲਾਂਪੁਰ ਚਲੇ ਗਈ ਤੇ ਅੱਜ ਅੱਠ ਦਿਨ ਹੋ ਗਏ ਪਈ ਨੂੰ। ਉਹਦਾ ਗੇਅਰ ਵਾਲਾ ਤੋੜ ਤੇ ਆਈ ਹੈ ਨਾ, ਉਹ ਸਾਰੇ ਹੀ ਸਿਸਟਮ ਨਵਾਂ ਪੈਣਾ ਤਾਂ ਹੁਣ। ਤੇ ਇੱਕ ਵਾਰ ਸਰਵਾ ਕੇ ਦੇ ਦੇਣੀ ਜੀ, ਮੇਰਾ ਵਾਅਦਾ ਏ, ਮੁੜ ਕੇ ਨਹੀਂ ਜੀ, ਮੁੜ ਕੇ ਤਾਂ ਉਹ ਸੇਲ ਕਰ ਦੇਣੀ, ਹੋਰ ਦੂਜੀ ਉਹ ਲਿਆਣੀ ਬਸ, ਸਿੰਪਲ ਸਾਈਕਲ ਮੰਗ। ਕਿਉਂ ਬਾਈ ਮਨਜੀਤ?
ਸੇਲ ਸੂਲ ਮਾ ਵੀ ਮੈਂ ਪੈਸੇ ਪਾਣੇ ਦੇਣੇ ਹੁਣ। ਹਾਂ
ਮਨਜੀਤ ਮਨਜੀਤ ਨੂੰ ਐ ਹੋਈ ਜਾਂਦਾ ਵੀ ਫੋਨ ਤਾਂ ਬਹੁਤ ਦੂਰ ਜਾ ਰਿਹਾ,
ਹਾਂ ਫਿਰ ਠੀਕ ਹੈ, ਜਦ ਕਿਸੇ ਨੇ ਸੁਣਨਾ ਹੀ ਨਹੀਂ ਹੈ।
ਐਤਕੀ ਦੀਵਾਲੀ ਵੀ ਟੱਪੂ। ਨਾ ਬਾਈ, ਮੈਂ ਵੀ ਨਹੀਂ, ਜਦ ਤੈਂ ਮੈਨੂੰ ਵੋਟ ਨਹੀਂ ਪਾਣੀ, ਮੈਂ ਕੁਛ ਨਹੀਂ ਕਰਨਾ, ਮੈਂ ਵੀ ਕਿਸੇ ਦੇ ਮੁੱਦੇ ਸੁਣਨੇ ਨਹੀਂ, ਨਾ ਪੂਰੇ ਕਰਨੇ ਆ ਕੁਛ। ਕਿਉਂ ਬਾਈ, ਵਾਅਦੇ ਵੀ ਪੂਰੇ ਨਹੀਂ ਕਰਨੇ, ਠੀਕ ਨਹੀਂ ਬਾਈ ਕਰਨਾ?
ਠੀਕ ਆ।
ਇਹਨੂੰ ਛੱਡ ਦੇ ਨਾਲੇ, ਹੁਣ ਚੱਲ ਚੱਲੀਏ ਫਿਰ। ਹੈਂ ਜੀ, ਪਹੁੰਚੇ ਤੇ ਮੁੱਲਾਂ ਪਰ ਤੇ ਇੱਕ ਵਾਰ ਨਾ ਆਪਾਂ ਨੇ ਸੋਚਿਆ ਵੀ ਇੱਕ ਵਾਰੀ ਆਪਣੀਆਂ ਭੈਣਾਂ ਨੂੰ ਨਾ ਇੱਕ ਵਾਰੀ ਮੋਟੀ ਮੋਟੀ ਜਿਹੀ ਨਿਗਾਹ ਮਰਾ ਦਿੰਦੇ ਆ ਵੀ ਕਿਹੜਾ ਕੱਪੜਾ ਕਿਹੜੀ ਵੈਰਾਈਟੀ ਚੱਲਦੀ ਹੈ, ਆਪੇ ਵੇਖੀ ਜਾਇਓ, ਕਿਉਂਕਿ ਅੱਜ ਆਪਾਂ ਨੇ ਇੰਨੀ ਗੱਲ ਨਹੀਂ ਕਰਨੀ। ਮੁੱਲਾਂਪੁਰ ਦੀ ਮਾਰਕੀਟ ਪਹੁੰਚੇ ਤੇ ਪੰਮੀ ਦੀ ਹੱਟੀ ਹੈ ਜੀ, ਦੇਖ ਲਓ ਕਲਰ ਸਾਰਾ। ਇੱਕ ਵਾਰੀ ਤੁਹਾਨੂੰ ਨਾ ਝਾਤ ਮਰਾ ਦਿੰਦੇ।
ਬਸ ਤੁਸੀਂ ਇੱਕ ਕੰਮ ਕਰਿਓ, ਅਗਲੀ ਵਾਰੀ ਨਾ ਕਿਤੇ ਨਹੀਂ ਜਾਣਾ, ਸਿੱਧਾ ਮੁੱਲਾਂਪੁਰ ਪੰਮੀ ਦੀ ਹੱਟੀ ਯਾਦ ਰੱਖਣੀ ਹੈ।
ਲਓ ਜੀ, ਹਾਂ
ਸੁਣਿਆ ਨਾ? ਬਸ ਲੋਕੀ ਐਵੇਂ ਨਹੀਂ ਬੋਲਦੇ, ਤਾਈਓ ਬੋਲਦੇ ਜੇ ਗੱਲਬਾਤ ਹੈ ਪੰਮੀ ਦੀ ਹੱਟੀ। ਅਸੀਂ ਵੀ ਜਿਹੜੀ ਬਹੁਤ ਸੋਚ ਸਮਝ ਕੇ ਵੈਰਾਈਟੀ ਲੈ ਕੇ ਆਉਂਦੇ ਆ। ਆ ਕੇ ਥੋੜੀ ਹੋ ਗਈ ਉਹ ਤਾਂ ਵਾਰੀ ਇੱਧਰ ਤਾਂ ਹੋ ਗਿਆ ਜੀ, ਦੇਖੋ ਤੁਹਾਡੇ ਸਾਹਮਣੇ।
ਲਓ ਜੀ,
ਟਾਈਮ ਮੈਂ ਬਾਹਰ ਨਹੀਂ
ਆ ਗਿਆ ਆਂਟੀ ਜੀ, ਮੈਂ ਮੇਰੀ ਫੁੱਟਬਾਲ ਬਣੀ ਪਈ ਆ, ਰੁਕੋ ਆ ਗਿਆ। ਆਂਟੀ
ਸ਼ੰਕਰ ਸ਼ੰਕਰ ਬੱਤੀ ਪਚਾਨਵੇਂ।
ਕਿਉਂਕਿ ਹੁਣ ਨਰਾਤੇ ਸ਼ੁਰੂ ਹੈ ਜੀ, ਪੂਰੀ ਭੀੜ ਹੈ ਨਾ।
ਤੁਹਾਡਾ ਮਾਨ ਮਜ਼ਾਕ ਨਹੀਂ। ਸੱਚੀ ਕਹਿ ਰਿਹਾ, ਇੱਕ ਸੌ ਲੱਗੇ ਮੁੰਡੇ ਕੀ
ਓ ਭਾਈ
ਤੀਹ ਦਾ ਕਰਿਆ ਇਹਨੂੰ ਕੁਛ ਹੈ ਵੀਰ, ਪੰਜ ਰੁਪਏ ਦੀ ਹੋਏ
ਪਿੱਛੇ ਹੋਏਗੀ ਇਸਕੇ ਸਾਥ ਕੀ ਨਾਲ ਵਾਲੀ ਕਰ ਦੇ, ਆ ਲਓ ਜੀ, ਲੈ ਲਓ ਉਧਰੋਂ, ਨਾਲੇ ਯੈਲੋ ਪਾਇਓ ਜੀ।
ਵੀਰ ਕੀ ਵਾਏ ਜੋ
ਇਹ ਉਧਰ ਰੱਖ ਦੋ ਫੁਲਕਾਰੀ। ਉਹ ਵੀ ਕੱਢਣ ਲੱਗਿਆ ਯਾਰ, ਇਹ ਉੱਧਰ ਉੱਥੀ ਛੱਡ ਦਿਓ, ਪਾ ਲਾ ਦੂੰਗੇ ਨਾਲ ਦੀ ਨਾਲ।
ਕਰ ਦੋ ਕਰ ਦੋ। ਦੋ ਹਜ਼ਾਰ ਰੱਖਣਾ ਜੀ, ਪੰਜ ਐ ਨਹੀਂ ਲੱਭਣਾ ਕੁਛ ਵੀ।
ਪੱਪੀ ਦੇ ਆਪਣੀ ਵਿੱਕੀ ਦੀ ਹੱਟੀ, ਇਹ ਨਵੀਂ ਦੁਕਾਨ ਖੁੱਲੀ ਹੈ ਜੀ। ਤੇ ਤੁਹਾਨੂੰ ਉਰੇ ਵੀ ਇੱਕ ਵਾਰੀ ਨਿਗਾਹ ਮਰਾ ਦਿੰਦੇ ਸੂਟ ਕਿਹੜੇ ਕਿਹੜੇ ਆ ਗਏ। ਇੱਧਰ ਕਰਨ ਵੀ ਆ ਦੇਖ ਠੰਡਾ ਲਈ ਫਿਰਦਾ। ਕਰਨ ਨੂੰ ਅੱਜ ਪਤਾ ਕਿਆ ਬਣਿਆ ਜੀ? ਕਰਨ ਨੇ ਲਏ ਪੇਚੇ ਭਾਈ, ਬਣਿਆ ਤਾਂ ਛੇ ਸੌ ਤੀਹ ਸੱਤਰ ਰੁਪਈਏ ਬਾਈ ਨੇ ਗੋਲਡ ਦੇ ਦਿੱਤੇ ਕਰਨ ਨੂੰ, ਦਾਦਾ ਦੇ ਸਿੱਕੇ। ਮਾਂ ਬਾਈ ਕਰਨ ਨੂੰ ਇਹ ਫੜਾ ਦੇ, ਕਹਿੰਦਾ ਕਾਹਤੇ? ਮਹਾ ਮੈਂ ਕਾਹਨੂੰ ਆਪਣੀ ਜੇਬ 'ਚ ਵਜਨ ਕਰਨਾ ਅੱਧਾ ਕਿੱਲੋ।
ਗੋਲਡ ਗੋਲਡ ਚਾਹੀਦਾ ਸਾਨੂੰ।
ਤੇ ਇੱਕ ਵਾਰੀ ਦਿਖਾਈਏ ਜੀ ਤੁਹਾਨੂੰ। ਇੱਥੇ ਤਾਂ ਇੰਨੇ ਕੁ ਹੈ, ਹੁਣੇ ਹੁਣੇ ਦੁਕਾਨ ਕਰੀ ਹੈ ਦੋ ਤਿੰਨ ਸਾਲ ਤੋਂ ਨਵੀਂ, ਆਪਣੇ ਭਰਾ ਦੀ ਪਰਾਂ ਹੀ ਪਹਿਲਾਂ ਤਾਂ ਕਰਕੇ ਇਹਨਾਂ ਥੋੜ੍ਹੀ ਲਾਏ ਵੀ ਬਾਹਰ। ਤੇ ਮਨਜੀਤ ਦਾ ਤੁਹਾਨੂੰ ਪਤਾ ਹੀ ਹੈ ਜੀ, ਫਿਰ ਮਨਜੀਤ ਨੇ ਚੁੰਨੀਆਂ ਕਿਤੇ ਤੇ ਇਹਨਾਂ ਨੂੰ ਪਸੰਦ ਆਉਂਦੀਆਂ ਮਨਜੀਤ ਉਹਨਾਂ ਨੂੰ, ਤੇ ਸੂਟ ਕਿਤੇ ਤੇ, ਪਰ ਐਤਕੀ ਸੂਟ ਇੱਥੋਂ ਲਏ ਨਹੀਂ।
ਹੈ ਜੀ। ਇੱਕ ਵਾਰੀ ਬਾਜ਼ਾਰ ਦਾ ਹੀ ਮਾਰੀਏ ਜੀ ਝਾਤ ਬਾਹਰ, ਤੁਹਾਨੂੰ ਦਿਖਾਵਾਂ, ਸ਼ਾਮ ਦਾ ਟਾਈਮ ਹੈ। ਦੇਖੋ, ਤਰ੍ਹਾਂ ਤਰ੍ਹਾਂ ਦੇ ਸੂਟ ਹੈ ਹੈ ਜੀ। ਲਓ, ਸਾਰੇ ਸੂਟ ਦਿਖਾ ਦੇਣੇ ਤੁਹਾਨੂੰ। ਇਹ ਇੱਕ ਇਹ ਖੁੱਲੀ ਜੀ ਨਵੀਂ ਦੁਕਾਨ ਸੁਭਾਸ਼ ਫੈਸ਼ਨ, ਇੱਥੇ ਵੀ ਬਹੁਤ ਵਧੀਆ ਵਧੀਆ ਸੂਟ ਹੈ ਜੀ। ਲਓ, ਚੱਕ ਕੇ ਹੀ ਦਿਖਾ ਦਿੰਦੇ ਤੁਹਾਨੂੰ ਲਾ ਕੇ ਹੈ ਜੀ। ਅੱਜ ਤੁਹਾਨੂੰ ਮੁੱਲਾਂਪੁਰ ਦਾ ਥੋੜਾ ਕੁ ਦੇਣਾ ਦੋ ਕੁ ਮਿੰਟ ਦਾ ਬਲੌਗ। ਇੱਧਰ ਵੀ ਹੈ ਜੀ। ਪਹੁੰਚੇ ਵੇ ਆ ਜੀ ਦੁਕਾਨ ਤੇ, ਤੇ ਮੈਂ ਸੋਚਿਆ ਵੀ ਦੋ ਚਾਰ ਮਿੰਟ ਆਪਣੇ ਭਰਾਵਾਂ ਲਈ ਬਲੌਗ ਦੇ ਦਈਏ। ਆਪਣੇ ਕੋਲ ਖੁੱਲਿਆ ਵਾ ਜੀ ਬਵੰਜਾ ਪੰਤਾਲੀ ਡੀ I Massey Ferguson, ਤੇ ਦੇਖ ਲਓ ਜੀ ਫਿਰ ਕੀ ਬਣਿਆ ਵਾ ਇਹ। ਇੱਕ ਵਾਰ ਨਾ ਚੰਗੀ ਤਰ੍ਹਾਂ ਇੱਕ ਮਿੰਟ ਲਈ ਆਪਾਂ ਝਾਤ ਮਾਰ ਲਈਏ ਟਰੈਕਟਰ ਤੇ, ਫਿਰ ਤੁਹਾਡੇ ਨਾਲ ਕਰਦੇ ਹਾਂ ਜੀ ਗੱਲਬਾਤ ਵੀ ਇਹਨੂੰ ਚੱਕਰ ਵੀ ਕਿਆ ਨੁਕਸ ਤਾਂ ਕਾਹ ਤੋਂ ਖੋਲ੍ਹਿਆ ਆਪਾਂ ਨੇ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਸੋ ਅੱਜ ਮੰਗਲਵਾਰ ਦਿਨ ਹੈ ਤੇ ਅੱਠ ਤਰੀਕ ਹੋਣੀ ਜੀ ਅੱਜ। ਮਾਰਨਿੰਗ ਟਾਈਮ ਜੱਸ ਕਰਨ ਨੂੰ ਸਕੂਲੇ ਦੇ ਆ ਛੱਡ ਨੌ ਵੱਜ ਰਹੇ ਜੀ। ਇਹ ਟਰੈਕਟਰ ਦਾ ਸਮਾਨ ਅੱਜ ਲੈ ਕੇ ਆਉਣਾ ਹੈ ਤੇ ਤੁਹਾਨੂੰ ਦੱਸ ਦਿੰਦੇ ਵੀ ਇਹ ਟਰੈਕਟਰ 'ਚ ਚੱਕਰ ਪ੍ਰੋਬਲਮ ਕਿਆ ਆਈ। ਪ੍ਰੋਬਲਮ ਇਹ ਆਈ ਟਰੈਕਟਰ 'ਚ ਲੋਡ ਭਰੀ ਵੀ ਹੋਣੀ ਚਰੀ ਚੁਰੀ ਦੀ ਕਾਸੀ ਦੀ, ਤੇ ਕਹਿੰਦਾ ਖੇਤਾਂ ਪਹੀਆਂ 'ਚ ਗਾਰਾ, ਮਤਲਬ ਮੀਂਹ ਪੈਣ ਕਾਰਨ ਅੱਜ ਤੋਂ ਸੱਤ ਅੱਠ ਦਿਨ ਦੀ ਗੱਲ ਹੈ, ਕਹਿੰਦਾ ਵੀ ਟਰੈਕਟਰ ਗੜ ਗਿਆ ਤਾਂ ਅਸੀਂ ਫਿਰ ਇਹਦੇ ਗੱਲ ਜ਼ੋਰ ਮਰਾਇਆ ਜ਼ੋਰ ਮਰਾਇਆ। ਉਸ ਤੋਂ ਬਾਅਦ ਜਦ ਨਹੀਂ ਨਿਕਲਿਆ ਟਰੈਕਟਰ, ਫਿਰ ਕਹਿੰਦਾ ਕਦੀ ਅੱਗੇ ਨੂੰ ਤੇ ਪਿੱਛੇ ਨੂੰ, ਫਿਰ ਮਸ਼ੀਨ ਜੇ ਸੀ ਬੀ ਨਾਲ ਕਢਵਾਇਆ ਤੇ ਸ਼ਾਇਦ ਟਰੈਕਟਰਾਂ ਗੈਲ ਵੀ ਕੱਢਿਆ ਹੋਇਆ, ਤੇ ਟਰੈਕਟਰ ਨੇ ਬਹੁਤ ਤਕੜਾ ਨੁਕਸਾਨ ਕਰਤਿਆ ਜੀ।
ਇੱਕ ਗੱਲ ਹੈ ਜੀ, ਮਾਲਕ ਨੂੰ ਸ਼ੋਅ ਵੀ ਨਹੀਂ ਹੋਣ ਦਿੰਦੇ ਵੀ ਕਿੱਡਾ ਕੁ ਨੁਕਸਾਨ ਕਰਤੇ ਇਹਨਾਂ ਨੇ। ਉਹ ਮੈਨੂੰ ਕੱਲ੍ਹ ਆ ਕੇ ਕਹਿੰਦੇ ਕਹਿੰਦੇ ਪਰਸੋਂ ਦਾ ਖੜਿਆ, ਵੈਸੇ ਤਾਂ ਐਤਵਾਰ ਦਾ, ਕਹਿੰਦੇ ਵੀਰ ਯਾਰ ਬੈਰਿੰਗ 'ਚੋਂ ਆਵਾਜ਼ ਆਈ ਹੈ। ਅਸੀਂ ਇਹਦਾ ਪਹਿਲਾਂ ਨਾ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਇਹ ਇੱਧਰਲੇ ਐਕਸਲ ਦਾ ਹੀ ਬੈਰਿੰਗ ਪਾਇਆ ਤਾ, ਇਹਦੇ 'ਚ ਬੈਰਿੰਗ ਹੈ ਗੋਲ ਗੋਲੀ ਦਾ ਬਹੁਤ ਤਕੜਾ। ਅਤੇ ਉਹ ਮੈਨੂੰ ਕਹਿੰਦਾ ਫੇਰ ਬੈਰਿੰਗ ਟੁੱਟ ਗਿਆ ਲੱਗਦਾ ਵੀਰ। ਜਦੋਂ ਮੈਨੂੰ ਖੁੱਲ੍ਹ ਜੀ ਕੇ ਦੱਸਿਆ ਨਹੀਂ ਉਹਨਾਂ ਨੇ। ਟਰੈਕਟਰ ਐਤਵਾਰ ਨੂੰ ਛੱਡ ਗਏ ਸ਼ਾਮ ਨੂੰ, ਸਵੇਰੇ ਆ ਕੇ ਅਸੀਂ ਇਹਦਾ ਟਾਇਰ ਖੋਲ੍ਹ ਕੇ ਐਕਸਲ ਪੱਟ ਲਿਆ। ਜਦੋਂ ਮੈਂ ਪੁੱਛੀ ਗਿਆ ਮੈਂ ਆਵਾਜ਼ ਕਿੱਦਾਂ ਦੀ, ਫਿਰ ਮੈਂ ਟਾਇਰ ਫਿੱਟ ਕਰਕੇ ਨਾ ਇਹਦਾ ਚਲਾ ਕੇ ਹੀ ਵੇਖਿਆ ਆਪ ਵੀ ਕਿਆ ਚੱਕਰ ਹੈ। ਲਓ ਮਾਲਕ ਵੀ ਆ ਗਿਆ। ਅਤੇ ਟਰੈਕਟਰ ਨੇ ਨਾ ਕਰਾਊਨ ਪਿਨੀਅਨ ਅਤੇ ਸਟਾਰ ਸਟੂਰ ਮੁੱਛ ਤੇ ਜੇ ਦੇਖੇ ਨਾ, ਦੇਖੋ ਕਿੱਡੀ ਤਕੜੀ ਕਰਾਊਨ ਹੁੰਦੀ ਹੈ ਇਹਦੀ, ਫੋੜ ਵਰਗੀ ਉਹ ਹੁੰਦੀ ਹੈ ਜੀ। ਮਾੜਾ ਚਾਨਣਾ ਛੱਡੀ ਵੀਰ, ਖੜਾ ਹੋਈ, ਇਹ ਦੇਖੀ ਉੱਧਰ ਉੱਪਰ ਵੀ ਨਾ ਵੱਜੀ। ਅਤੇ ਆਹ ਦੇਖੋ ਜੀ ਕਿਤਨਾ ਐਂ ਭੋਰ ਤੇ ਜਿਕਣਾ ਕੁੱਕੜੀ ਨਹੀਂ ਆਪਣੇ ਉਹਦੇ ਦਾਣੇ ਛੱਲੀ ਭੁੰਨਦੇ ਹੁੰਦੇ ਆ। ਅਤੇ ਇਹ ਪਏ ਆ ਜੀ ਸਟਾਰ। ਸਟਾਰਾਂ ਨੂੰ ਸਾਨੂੰ ਸ਼ੱਕ ਆਹੀ ਪਿਆ ਤਾ ਵੀ ਸ਼ਾਇਦ ਇਹਦੇ ਸਟਾਰ ਗਏ। ਇਹਦਾ ਕਿਹਾ ਤਾ ਜੀ, ਜਦ ਤੀਏ ਚੌਥੇ ਗੇਅਰ 'ਚ ਪਾ ਕੇ ਆਪਾਂ ਪੰਦਰਾਂ ਸੌ ਚੱਕਰਾਂ ਤੋਂ ਬਾਅਦ ਕਲੱਚ ਦੱਬਦੇ ਤੇ ਫਿਰ ਇਹ ਦਗੜ ਦਗੜ ਜੀ ਕਰਦਾ ਤਾ। ਪਰ ਸਾਡਾ ਅੰਦਾਜ਼ਾ ਠੀਕ ਤਾ, ਕਿਉਂਕਿ ਮੈਸੀ ਦਾ ਜ਼ਿਆਦਾਤਰ ਜਾਂ ਤਾਂ ਇਹ ਸਟਾਰ ਤੋੜਦਾ ਜਾਂ ਐਡੀ ਤਕੜੀ ਕਰਾਉਨ ਅਤੇ ਪਿਨੀਅਨ ਜਾਂਦਾ ਇਹਦਾ। ਜਿਹੜੀ ਆਵਾਜ਼ ਤੀ ਉਹ 'ਤੇ ਤਾਂ ਐਂ ਲੱਗਦਾ ਤਾ ਵੀ ਇਹਦਾ ਕਰਾਉਨ ਗਿਆ। ਉਹੀ ਗੱਲ ਹੋਈ ਜੀ। ਆਹ ਦੇਖੋ ਕਿੱਡਾ ਤਕੜਾ ਦਾ ਜੀ ਕਰਾਉਨ, ਔਰ ਨਾਲੇ ਇਹ ਸਟੀਲ ਦਾ ਹੁੰਦਾ ਜੀ, ਤਕੜੇ ਲੋਹੇ ਦਾ ਐਨ, ਜਾਂ ਤਾਂ ਆਉਂਦਾ ਆਰ ਆਰ ਦਾ ਜਾਂ ਗਜਰੇ ਦਾ। ਦੇਖੋ ਕਿਸ ਤਰ੍ਹਾਂ ਐ ਛੱਲੀ ਵਾਂਗ ਜਿੱਕਣਾ ਤਿੜਕਿਆ, ਇਹ ਭੁਰ ਗਿਆ, ਕਿੱਡੇ ਤਕੜੇ ਦੰਦੇ ਤੇ। ਅਤੇ ਉਹ ਇੱਕ ਬੈਰਿੰਗ ਸ਼ਾਇਦ ਐਂ ਵੀ ਹੋ ਸਕਦਾ ਵੀ ਪਹਿਲਾਂ ਕਿਤੇ ਇਹਦਾ ਬੈਰਿੰਗ ਡਾਊਨ ਤਾ, ਉਹਨਾਂ ਕਰਕੇ ਨਾ ਫਿਰ ਕਰਾਉਣ 'ਚ ਢਿੱਲ ਪੈ ਜਾਂਦੀ। ਇਹ ਦੋਏ ਬੈਰਿੰਗ ਇੱਧਰ ਬੰਨਿਆ ਵਾ ਹੁੰਦਾ ਜੀ, ਇਹ ਐਕਸਲ ਫਸਣਾ, ਇਹ ਕੱਪ ਹੈ ਬੈਰਿੰਗ ਦਾ, ਅਤੇ ਇੱਕ ਉਹ ਅੰਦਰ ਹੁੰਦਾ ਜੀ। ਦੇਖੋ ਉਹ ਸਾਹਮਣੇ ਕਰਾਉਣ, ਉੱਧਰ ਵੀ ਫਸਣਾ, ਉਹ ਬੈਰਿੰਗ ਕੁਛ ਠੀਕ ਹੈ। ਆਹ ਦੇਖੋ ਜੀ ਪੀਨੀਅਨ, ਪੀਨੀਅਨ ਦੇਖੋ ਜੀ ਤੁਸੀਂ ਕਿਆ ਸਾਬ, ਬੱਲਾ ਬੱਲਾ ਬੱਲਾ, ਇਹਦਾ ਤਾਂ ਦੰਦਾ ਹੀ ਮੁੱਛ ਤੇ ਆ ਜੀ। ਤੁਹਾਨੂੰ ਦੇਖੋ ਨਾ ਜੀ, ਇਹ ਦੰਦਾ ਤੋੜ ਕੇ ਕਿਸ ਤਰ੍ਹਾਂ ਕਿੱਡਾ ਤਕੜੇ ਦੰਦੇ ਆ ਜੀ, ਹੈ ਜੀ। ਦੇਖੋ ਮੁੱਛ ਤੇ ਆ ਨਾ ਜੀ ਐਨ। ਪਰ ਇਹ ਮੈਂ ਇੱਕ ਗੱਲ ਹੁਣ ਲਓ ਵੀਰ ਵੀ ਆ ਗਿਆ, ਅਤੇ ਅਸੀਂ ਕੱਲ੍ਹ ਦੇ ਆਹੀ ਗੱਲ ਕਰੀ ਜਾਂਦੇ ਵੀ ਜਦੋਂ ਟਰੈਕਟਰ ਆਪਣਾ ਗੜ ਗਿਆ ਤਾਂ ਫਿਰ ਅਤੇ ਟਰੈਕਟਰ ਟਰੈਕਟਰਾਂ ਗੱਲ ਕੱਢਿਆ, ਫਿਰ ਕੋਈ ਆਵਾਜ਼ ਨਹੀਂ ਆਈ।
ਨਹੀਂ, ਉਸ ਟਾਈਮ ਨਹੀਂ ਆਈ ਬਾਈ, ਕਿਉਂਕਿ ਟਰੈਕਟਰ ਟਰੈਕਟਰ ਨਾਲ ਤਾਂ ਨਿਕਲਿਆ ਨਹੀਂ।
ਉਸ ਟਾਈਮ ਨਹੀਂ ਆਈ। ਹਾਂ,
ਟਰੈਕਟਰ ਨਾਲ ਜੇਸੀਬੀ ਨਾਲ ਕੱਢਿਆ ਤਾਂ ਫਿਰ ਪਿੱਛਾਂ ਤੇ ਧੱਕਾ ਲਾ ਕੇ।
ਪਿੱਛਾਂ ਤੇ ਧੱਕਾ ਲਾ ਕੇ ਜੱਸੂ ਵੀ ਦੱਸ ਰਿਹਾ ਤਾ।
ਹਾਂ,
ਤੇ ਦੇਖ ਲੈ ਆਪਾਂ ਨੂੰ ਮੰਨ ਲੈਂਦੇ ਆਪਾਂ।
ਉੱਥੇ ਜ਼ੋਰ ਨਹੀਂ ਮਾਰਿਆ ਬਹੁਤਾ ਟਰੈਕਟਰਾਂ ਦਾ, ਕਿਉਂਕਿ ਦੋ ਟਰੈਕਟਰ ਪਾਏ ਤੇ ਇਕੱਲਾ ਟਰੈਕਟਰ ਤਾਂ ਪਾਇਆ ਨਹੀਂ, ਦੋ ਟਰੈਕਟਰ ਪਾਏ ਵੇ ਤੇ।
ਅੱਛਾ, ਇਹ ਗੜ ਗਿਆ ਤਾਂ ਕਾ ਟਰਾਲੀ ਭਰੀ ਵੀ ਤੀ ਕਾਸੀ ਚਰੀ ਚੁਰੀ ਦੀ?
ਨਾ ਨਾ ਬਾਈ, ਜੀਰੀ ਦਾ ਟਰਾਲਾ ਦਾ।
ਅੱਛਾ, ਜੀਰੀ ਦਾ ਟਰਾਲਾ ਤਾਂ। ਅੱਜ ਤੋਂ ਜਿਹੜਾ ਪਹਿਲਾਂ ਮੀਂਹ ਪਿਆ ਤਾ ਨਾ ਸੱਤ ਅੱਠ ਦਿਨ ਪਹਿਲਾਂ, ਦਸ ਦਿਨ, ਉਹਦੇ ਕਰਕੇ ਖੇਤਾਂ ਪਹੀਆਂ 'ਚ ਗਿੱਲਾ ਹਨਾ। ਤੇ ਦੇਖ ਲੈ ਬਾਈ ਕਿੱਡਾ ਤਕੜਾ ਨੁਕਸਾਨ ਕਰਤਿਆ ਹਨਾ। ਮੰਨ ਸਕਦੇ ਤੇ ਨਹੀਂ? ਮੇਰਾ ਅੰਦਾਜ਼ਾ ਪਤਾ ਕਿਆ ਤਾ ਵੀ ਜਿੱਦਾਂ ਕਦੇ ਟਰੈਕਟਰ ਮੈਸੀ ਗੜ ਜਾਂਦਾ ਏ ਤਾਂ ਇਹ ਸਟਾਰ ਤੋੜਦਾ, ਫੋਰਡ ਵੀ ਫਾਰਮ ਟਰੈਕ ਵੀ।
ਤਾਰ ਵੀ ਨਾਲੇ ਉਹ ਵੀ ਜੇ ਜ਼ੋਰ ਮਾਰਦਾ ਤਾਂ ਇਹਦੀ ਪਿੰਨ ਹੁੰਦੀ ਹੈ, ਮਤਲਬ ਬਵੰਜਾ ਪੰਤਾਲੀ ਮੈਂ ਪਿੰਨ ਹੈ, ਪਿੰਨ ਟੁੱਟਦੀ ਹੈ।
ਹਾਂ, ਉਹਦੇ ਇਹਦਾ ਇੱਕ ਬਚਾਓ ਹੈਗਾ ਏ, ਉਹ ਵਿੱਚ ਪਿੰਨ ਹੈ, ਕਪਲਿੰਗ ਹੁੰਦੀ ਜੀ ਉਰੇ, ਚਾਹੇ ਦੋ ਸੌ ਇਕਤਾਲੀ ਹੈ ਚਾਹੇ ਪਚਾਨਵੇਂ ਸੌ ਮੈਸੀ ਹੈ। ਜੇ ਕਿਤੇ ਇਹ ਜ਼ਿਆਦਾ ਆਪਾਂ ਜ਼ੋਰ ਮਰਾਨੇ ਭਰੀ ਵੀ ਟਰਾਲੀ ਦਾ ਇਹਦਾ ਬਾਸ ਨਾ ਚੱਲੇ, ਤਾਂ ਇਹਦਾ ਗੇਅਰ ਦੇ ਜਿਹੜਾ ਗੇਅਰ ਕਦੀ ਖੁੱਲਦਾ ਨਹੀਂ ਇਹਦਾ, ਤੇ ਉਹ ਪੇ ਕਪਲਿੰਗ ਟੁੱਟ ਜਾਂਦੀ, ਪਾੜ ਜਾਂਦੀ ਤੇ ਇੱਥੇ ਨੂੰ ਖੋਲ ਕੇ ਪੈ ਜਾਂਦੀ ਹੈ ਤੇ ਪਿਨੀਅਨ ਵੱਜ ਜਾਂਦਾ ਆਪਣਾ ਕਰਾਉਣ, ਇਹ ਵੱਜ ਜਾਂਦੇ। ਪਰ ਇਹ ਤਾਂ ਨਾ ਟਰੈਕਟਰ ਕਿੰਨਾ ਮਾਡਲ ਹੈ ਜੀ ਟਰੈਕਟਰ ਇਹ?
ਇਹ ਨੌ ਮਾਡਲ ਹੈ।
ਨੌ ਮਾਡਲ ਹੈ ਜੀ ਟਰੈਕਟਰ ਇਹ। ਤੇ ਇਹ ਨਾ ਪਹਿਲਾਂ ਦਾ ਇਹ ਬੈਰਿੰਗਾਂ 'ਚ ਢਿੱਲ ਪੈਣ ਕਰਕੇ ਫਿਰ ਅੰਦਰ ਕਰਾਉਣ 'ਚ ਢਿੱਲ ਪੈ ਗਈ। ਆਪਾਂ ਨੇ ਉਦਣ ਜਿਹੜਾ ਮਾੜਾ ਮੋਟਾ ਜ਼ੋਰ ਮਰਾਇਆ ਨਾ, ਫਿਰ ਇਹ ਬੈਰਿੰਗ ਤਾਂ ਜਦੀ ਖਿੰਡ ਗਿਆ। ਜਾਂ ਅਸੀਂ ਕੱਲ੍ਹ ਖੋਲ੍ਹਿਆ ਨਾ, ਘੁਮਾਇਆ ਮੈਂ, ਇਹ ਜਦੀ ਖਿੰਡ ਗਿਆ ਬੈਰਿੰਗ। ਇਹ ਦੇਖ ਨਾ ਗੋਲੀਆਂ ਇਹਦੀਆਂ ਦਾਗੀ ਐ, ਇਹ ਦੇਖੋ ਜੀ ਦਾਗੀ ਐ ਗੋਲੀਆਂ ਇਹਦੀਆਂ। ਤੇ ਮੈਂ ਸੋਚਿਆ ਮੈਂ ਲੈ ਤਾਂ ਜਦ ਆਪਾਂ ਨੇ ਟਿਊਬ ਖੋਲੀ ਉਹ ਨਾ ਤਾਰੀ ਐ, ਜਦੀ ਬੈਰਿੰਗ ਦਿਖਦਾ, ਬੈਰਿੰਗ 'ਚ ਆ ਐਕਸਲ ਪੈਣਾ ਇੱਧਰ ਕਰਾਉਣ 'ਚ। ਤੇ ਮੈਨੂੰ ਲੱਗਿਆ ਮੰਨ ਲੈ ਬੈਰਿੰਗ ਟੁੱਟਿਆ ਵਾ ਇਹਦਾ, ਜਿਹੜਾ ਮਾੜੀ ਮੋਟੀ ਇੱਧਰ ਹੀ ਤੇ ਆਵਾਜ਼ ਤਾਂ ਇੱਧਰ ਹੀ ਤੇ ਸ਼ੋਅ ਕਰਦਾ ਤਾ ਨਾ, ਉਹ ਤਾਂ ਹੀ ਸ਼ੋਅ ਕਰਦਾ ਤਾ, ਇਹ ਬੈਰਿੰਗ ਡਾਊਨ ਤਾ। ਤੇ ਜਦੋਂ ਅਸੀਂ ਕੱਢ ਕੇ ਦੇਖਿਆ ਸਾਨੂੰ ਨਾ ਕਚਰਾ ਮਿਲ ਗਿਆ ਫਿਰ ਉਰੇ। ਮੈਂ ਇਹਦਾ ਕਚਰਾ ਯਾਰ ਦੰਦੇ ਟੁੱਟੇ ਵੇ ਲੱਗਦੇ, ਸਾਰਾ ਕਚਰਾ ਉਹਦਾ ਏ ਜਿਹੜੇ ਇਹ ਤਿੜਕਿਆ ਆਪਣਾ ਕਰੋਨਾ ਦੇ, ਇਹ ਕਰੋਨ ਤਿੜਕਿਆ ਵਾ ਨਾ ਇਹਦੇ ਤੇ। ਇੱਕ ਬਚਾਓ ਹੋ ਗਿਆ ਵੀਰ ਜਿਹੜਾ ਮੇਨ ਹੈ। ਚਲੋ ਕਰੋਨ ਪਿਨੀਅਨ ਤਾਂ ਪੈਣੀ ਪੈਣਾ ਏ। ਸਟਾਰ ਵੀ ਹੁਣ ਦੇਖ ਨਾ ਜੇ ਆਪਾਂ ਪਾ ਤਿਆ, ਇਹ ਸਟਾਰ ਜ਼ਿਆਦਾ ਦਾਗੀ ਹੈ, ਦੇਖ ਇਹਦੇ ਵੀ ਦੰਦੇ ਪਿੱਛੇ ਦੇ ਛਿੱਲ ਗਈ ਹੈ ਨਾ। ਇਹਨੇ ਫਿਰ ਹੁਣ ਅੰਦਰ ਵੱਢਣਾ, ਪਤਾ ਕਾਤੇ ਇਹ ਸਟੀਲ ਹੈ ਨਾ, ਸਟੀਲ ਹੈ ਇਹ। ਜੇ ਕਿਤੇ ਹਾਂ ਆਪਣਾ ਬੈਰਿੰਗ ਦੀ ਇਹਦੀ ਪ੍ਰੋਬਲਮ ਤੀ, ਆਪਾਂ ਬੈਰਿੰਗ ਅੱਜ ਬਦਲ ਦਿੰਦੇ, ਇਹਦੇ ਮਾੜੇ ਮੋਟੇ ਦੰਦੇ ਦਾਗੀ ਹੈ ਨਾ, ਇਹ ਚੱਲ ਜਾਂਦਾ। ਪਰ ਇੱਧਰ ਪਿਨੀਅਨ ਇਹ ਸਾਰਾ ਵੱਢ ਗਿਆ, ਹੁਣ ਇਹਨੇ ਵੱਢਣਾ ਸ਼ੁਰੂ ਕਰਨਾ ਇਹਨੂੰ। ਜਦੋਂ ਤੁਸੀਂ ਇਹ ਕਿਤੇ ਪਹਿਲਾਂ ਦਾਗੀ ਤਾਂ ਇਹ ਜਦੋਂ ਤੁਸੀਂ ਉਦਣ ਮਾੜਾ ਮੋਟਾ ਜ਼ੋਰ ਮਰਾਇਆ ਨਾ, ਇਹ ਇਹ ਦਾਗੀ ਪਹਿਲਾਂ ਦਾ ਹੋਇਆ ਵਾ, ਇਹ ਨਹੀਂ ਤਾਂ ਹੈ ਤੇਰਾ ਬਿਲਕੁਲ ਵੀ। ਇਹਨੇ ਫਿਰ ਉਹ ਢਿੱਲ ਹੋਣੇ ਕਰਕੇ ਕਰਾਉਣ ਨਹੀਂ ਦਾਗੀ ਕਰਿਆ ਪਤਾ ਇਹਨੂੰ ਪਿਨੀਅਨ ਨੂੰ। ਫਿਰ ਜਿਹਦੇ ਕਰਕੇ ਕਿਆ ਹੋਇਆ ਨਾ, ਇਹਨੇ ਜਦ ਤੁਸੀਂ ਜ਼ੋਰ ਮਰਾਇਆ ਫਿਰ ਇਹਨੇ ਆਹ ਛਿੱਲਿਆ, ਆ ਤੜਕਿਆ। ਫਿਰ ਜਦ ਵਿੱਚ ਦੰਦਾ ਘੁੰਮਦਾ ਤਾਂ ਨਾ ਇਹ ਤੜਕਿਆ। ਫਿਰ ਉਹ ਕਾਹਤੇ ਤੜਕਿਆ? ਜਿਹੜਾ ਬੈਰਿੰਗ ਵਿੱਚ ਢਿੱਲ ਪੈ ਗਈ, ਕਰਾਉਣ 'ਚ ਢਿੱਲ ਪੈ ਗਈ, ਫਿਰ ਇਹ ਤੈਨੂੰ ਪਤਾ ਫਿਰ ਦਗੜ ਦਗੜ ਜੀ ਕਰਦਾ ਤਾ, ਉਹਦੇ ਕਰਕੇ ਜਿਹੜੀ ਮਾੜੀ ਮੋਟੀ ਬਾਜ ਤੀ ਤਾਂ ਫਿਰ ਇਹਨੇ ਫਿਰ ਇਹਨੂੰ ਤੋੜਿਆ। ਨਹੀਂ ਮੇਨ ਗੱਲ ਇਹ ਬਚਾਓ ਇਹ ਹੋ ਗਿਆ ਵੀ ਸਾਡਾ ਇਹ ਹੋਜਿੰਗ ਬਚ ਗਿਆ, ਇਹਦੇ ਅੰਦਰ ਸਟਾਰ ਚੱਲਦੇ ਨਾ, ਐਂ ਤਾਂ ਇਹ ਠੀਕ ਹੈ। ਇਹ ਜਿਹੜੇ ਸਾਈਡ ਵਾਲੇ ਐਕਸਲਾਂ ਮਾ ਫਸਦੇ ਆ, ਇਹ ਉਰੇ ਪੈਣਾ ਇਹਨੇ, ਇਹਦਾ ਕੰਮੇ ਆ ਇਹ ਬਸ ਐ ਨਾ ਇਹਨੂੰ ਇੱਦਾਂ ਕੋ ਚੱਲਣਾ। ਇਹ ਤਾਂ ਤੇਰੇ ਬਚ ਗਏ, ਇਹ ਵੀ ਬਹੁਤ ਘੱਟ ਹੈ। ਇਹ ਤਾਂ ਜਦੇ ਹੋਇਆ ਮਾੜਾ ਇੱਕ ਜਦ ਤੁਸੀਂ ਉਦਣ ਜ਼ੋਰ ਮਰਾਇਆ, ਨਹੀਂ ਪਹਿਲਾਂ ਤਾਂ ਨਾ ਇਹ ਤੇਰਾ ਪਿਨੀਅਨ ਦਾਗੀ ਤਾ, ਢਿੱਲਾ ਤਾ, ਢਿੱਲ ਪੈ ਗਈ ਬੈਰਿੰਗ ਕਰਕੇ। ਬਾਕੀ ਇਹ ਸ਼ੋ ਵੀ ਨਹੀਂ ਕਰਦਾ। ਜਿਹੜੇ ਹੌਲੈਂਡ ਆਪਣੇ ਹੋਰ ਹੈ ਟਰੈਕਟਰ, ਉਹ ਝਟਕਾ ਦੇਣ ਲੱਗ ਜਾਂਦੇ ਜਾਂ ਤੋੜਨਾ ਨਾ ਟਰੈਕਟਰ ਤੇ, ਚਾਹੇ ਪਹਿਲੇ ਗੇਅਰ 'ਚ ਚਾਹੇ ਦੂਏ 'ਚ, ਜਿਹੜਾ ਢਿੱਲਾ ਹੋ ਗਿਆ ਜਿੱਧਰ ਦਾ ਬੈਰਿੰਗ, ਉਹਨੇ ਝਟਕਾ ਦੇਣਾ ਐਕਸਲ ਨੇ, ਕੜਕ ਦੇਗਾ ਕਰਨਾ ਤੁਰਨ ਲੱਗੇ ਨੇ, ਉਹ ਇੱਥੇ ਦੇ ਫੜੇ ਜਾਂਦੇ। ਔਰ ਇੱਕ ਹੋਰ ਹੈ, ਉਹਨਾਂ ਦੇ ਵੀ ਵਿੱਚ ਇੱਕ ਪਿੰਨ ਹੈ, ਇਹ ਸਟਾਰ ਉਹ ਦੋ ਹੈ, ਇੱਕ ਪਿੰਨ ਹੈ, ਤੇ ਉਹਦੀ ਪਿੰਨ ਟੁੱਟਦੀ ਹੈ, ਪਿੰਨ ਟੁੱਟ ਕੇ ਸਰ ਜਾਂਦਾ। ਜਿੱਦਾਂ ਇਹਦੀ ਆਪਣੀ ਕਪਲਿੰਗ ਪਾਟ ਕੇ ਸਰ ਜਾਂਦਾ ਨਾ, ਵੀ ਨੁਕਸਾਨ ਨਹੀਂ ਕਰਦਾ। ਇਹ ਤਾਂ ਕਮਾਲ ਵਾਲੀ ਉਹ ਗੱਲ ਹੋ ਗਈ। ਜਦੋਂ ਮੈਂ ਖੋਲ੍ਹਿਆ ਨਾ ਕੱਲ੍ਹ ਮੂਹਰੇ ਤੇ ਮੈਨੂੰ ਲੱਗਿਆ ਬੈਰਿੰਗ ਹੈ, ਮੈਂ ਇੱਧਰ ਹੀ ਤੇ ਆਵਾਜ਼ ਆ ਰਹੀ ਸੀ ਤਾਂ ਹੀ। ਜਦੋਂ ਅਸੀਂ ਕਰੋਨ ਕੱਢੀ ਬਾਹਰ, ਮਾ ਉਹ ਚਲੋ ਇੰਨਾ ਕੁ ਹੈ, ਇੱਕ ਬਚਾਓ ਸਭ ਤੇ ਤਕੜਾ ਹੋਰ ਵੀ ਹੋ ਗਿਆ। ਇਹ ਛੱਤੀ ਸੌ ਫੋਰਡ ਵਿੱਚ ਨਾ ਉੱਦਾਂ ਦੀ ਉਹ ਕਰੋਨ ਆ ਵੀ ਉਰਾ ਛੋਟਾ ਜਿਹਾ ਬੈਰਿੰਗ ਹੁੰਦਾ, ਇਹ ਇੰਨਾ ਕੁ ਕੜਾ ਜਿਹਾ ਵੀ ਪਾੜ ਦਿੰਦਾ ਹੈ ਬਾਡੀ ਦਾ। ਇਹ ਤਾਂ ਨਾ ਆਪਣਾ ਮਤਲਬ ਤੁਸੀਂ ਜਿਹੜਾ ਬਚਾਓ ਕਰਕੇ ਵੀ ਆਪਾਂ ਨੇ ਘੱਟ ਚਲਾਇਆ, ਫਿਰ ਮਸ਼ੀਨ ਗੱਲ ਕੱਢ ਲਿਆ। ਜੇ ਕਿਤੇ ਜ਼ੋਰ ਮਰਾਈ ਜਾਂਦੇ ਟਰੈਕਟਰਾਂ ਗੱਲ, ਇਹਨਾਂ ਹਾਂਡੀ ਵੀ ਕਰ ਦੇਣੀ ਤੇਰੀ ਡੈਮੇਜ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਹੁਣ ਜੀ ਕੰਮ ਥੋੜ੍ਹਾ ਕੁ ਖੁੱਲ੍ਹ ਗਿਆ ਕੱਲ੍ਹ ਤੋਂ, ਤੇ ਬਾਕੀ ਟਰੈਕਟਰ ਵੀ ਸੋਹਣੇ ਆ ਰਹੇ ਆ ਜੀ। ਤਾਂ ਨੌ ਵਜੇ ਹੁਣ ਇੱਕ ਦੋ ਟਰੈਕਟਰ ਜਿਹੜਾ ਕੱਲ੍ਹ ਦਾ ਰੋਕਿਆ ਵਾ ਉਹ ਆ ਆਊਗਾ, ਪਰ ਪਹਿਲਾਂ ਆਪਾਂ ਬਾਈ ਨੂੰ ਫ੍ਰੀ ਕਰ ਦਈਏ, ਇਹਨੂੰ ਭੇਜੀਏ ਸਮਾਨ ਨੂੰ, ਵੀਰ ਸਮਾਨ ਲਿਆਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।